ਕਿਉਂਕਿ ਪ੍ਰਾਈਮ ਮਿਨਿਸਟਰ ਦੀ ਵਿਜ਼ਿਟ ਕਰਕੇ ਸਿਕਿਉਰਿਟੀ ਰੀਜ਼ਨਸ ਹੁੰਦੇ ਹੈ ਤੇ ਪਟਿਆਲੇ ਦੀ ਐਂਟਰੀ ਦੇ ਉੱਤੇ ਚੈੱਕ ਪੁਆਇੰਟ ਤੇ ਸਿਕਿਉਰਿਟੀ ਦੀ ਚੈੱਕਅਪਸ ਕਰਕੇ ਕਈ ਵਾਰੀ ਜਿਹੜੇ ਕਲਾਇੰਟਸ ਹੈਗੇ, ਮੁਲਜ਼ਮ ਜਾਂ ਪਾਰਟੀਆਂ ਹੈਗੀਆਂ, ਉਹਨਾਂ ਨੂੰ ਆਉਣ ਦੇ ਵਿੱਚ ਡਿਫਿਕਲਟੀ ਹੋ ਜਾਂਦੀ ਹੈ ਜਾਂ ਦੇਰੀ ਹੋ ਜਾਂਦੀ ਹੈ।
ਜੀ।
ਜੇ ਆਪਾਂ ਪ੍ਰੋਟੋਕਾਲ ਕਰੀਏ ਤਾਂ ਕੰਟਰੀ ਦਾ ਪ੍ਰਾਈਮ ਮਿਨਿਸਟਰ ਦੀ ਵਿਜ਼ਿਟ ਹੈ ਜੀ, ਪਹਿਲਾਂ ਵੀ ਇੱਕ ਵਾਰੀ ਸਿਕਿਉਰਿਟੀ ਲੈਪਸ ਹੋਇਆ, ਰਾਈਟ? ਸਾਡੇ ਪਟਿਆਲੇ ਬਾਰ ਦੇ ਵਿੱਚ ਬਹੁਤ ਬੰਦੇ ਜਿਹੜੇ ਬੀਜੇਪੀ ਦੇ ਮੈਂਬਰ ਹੈਗੇ ਤੇ ਉਹ ਸਾਰੇ ਉੱਥੇ ਜਾ ਰਹੇ ਆ ਜੀ ਅੱਜ।
ਜੀ। ਸੋ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਪੰਜਾਬ ਆ ਰਹੇ ਨੇ। ਇਸ ਦੌਰਾਨ ਉਹ ਪਟਿਆਲਾ ਦੇ ਵਿੱਚ ਚੋਣ ਰੈਲੀ ਕਰਨਗੇ, ਪਰ ਇਸ ਦੌਰਾਨ ਜਿੱਥੇ ਪੰਜਾਬ ਪੁਲਿਸ ਅਤੇ ਹੋਰ ਫੋਰਸਿਸ ਦੇ ਵੱਲੋਂ ਸੁਰੱਖਿਆ ਦੇ ਕਰੜੇ ਬੰਦੋਬਸਤ ਕੀਤੇ ਗਏ ਨੇ, ਤਾਂ ਦੂਜੇ ਪਾਸੇ ਪਟਿਆਲਾ ਦੀ ਬਾਰ ਐਸੋਸੀਏਸ਼ਨ ਦੇ ਵੱਲੋਂ ਵੀ, ਯਾਨੀ ਕਿ ਵਕੀਲ ਭਾਈਚਾਰੇ ਦੇ ਵੱਲੋਂ ਵੀ ਨੋ ਵਰਕ ਡੇ ਐਲਾਨ ਦਿੱਤਾ ਗਿਆ, ਯਾਨੀ ਕਿ ਅੱਜ ਵਕੀਲ ਕੰਮ ਨਹੀਂ ਕਰਨਗੇ। ਇਸ ਦੇ ਕਾਰਨ ਕੀ ਨੇ, ਇਸ ਬਾਰੇ ਸਾਡੀ ਗੱਲਬਾਤ ਐਡਵੋਕੇਟ ਸਿਮਰਨਜੀਤ ਸਿੰਘ ਸੱਗੂ ਹੋਰਾਂ ਨਾਲ ਹੋਈ ਹੈ। ਪੂਰੀ ਗੱਲਬਾਤ ਕਰਦੇ ਹਾਂ, ਸੁਣਦੇ ਹਾਂ ਕੀ ਕਾਰਨ ਨੇ ਨਾ ਕੰਮ ਕਰਨ ਦੇ ਅਤੇ ਪ੍ਰਧਾਨ ਮੰਤਰੀ ਮੋਦੀ ਦੀ ਇਸ ਆਮਦ ਬਾਰੇ ਵਕੀਲ ਭਾਈਚਾਰੇ ਦਾ ਕੀ ਸੋਚਣਾ ਹੈ। ਜੀ ਸਿਮਰਨਜੀਤ ਸਿੰਘ ਜੀ, ਸਵਾਗਤ ਹੈ।
Thank you very much ਜੀ।
ਜੀ, ਪ੍ਰਧਾਨ ਮੰਤਰੀ ਮੋਦੀ ਪਟਿਆਲਾ ਆ ਰਹੇ ਨੇ ਅੱਜ, ਇਸ ਬਾਬਤ ਬਾਰ ਐਸੋਸੀਏਸ਼ਨ ਨੇ ਕੰਮ ਠੱਪ ਕੀਤਾ ਹੈ, ਕੀ ਕਾਰਨ ਹੈ ਇਸ ਦਾ?
ਨਹੀਂ, ਠੱਪ ਨਹੀਂ ਕੀਤਾ ਪ੍ਰੈਕਟੀਕਲੀ, ਕਿਉਂਕਿ ਪ੍ਰਾਈਮ ਮਿਨਿਸਟਰ ਦੀ ਵਿਜ਼ਿਟ ਕਰਕੇ ਸਿਕਿਉਰਿਟੀ ਰੀਜ਼ਨਸ ਹੁੰਦੇ ਹੈ ਤੇ ਪਟਿਆਲੇ ਦੀ ਐਂਟਰੀ ਦੇ ਉੱਤੇ ਚੈੱਕ ਪੁਆਇੰਟ ਤੇ ਸਿਕਿਉਰਿਟੀ ਦੀ ਚੈੱਕਅਪਸ ਕਰਕੇ ਕਈ ਵਾਰੀ ਜਿਹੜੇ ਕਲਾਇੰਟਸ ਹੈਗੇ, ਮੁਲਜ਼ਮ ਜਾਂ ਪਾਰਟੀਆਂ ਹੈਗੀਆਂ, ਉਹਨਾਂ ਨੂੰ ਆਉਣ ਦੇ ਵਿੱਚ ਡਿਫਿਕਲਟੀ ਹੋ ਜਾਂਦੀ ਹੈ ਜਾਂ ਦੇਰੀ ਹੋ ਜਾਂਦੀ ਹੈ।
ਜੀ।
ਉਸ ਗਰਾਊਂਡ ਦੇ ਉੱਤੇ ਬਾਰ ਐਸੋਸੀਏਸ਼ਨ ਨੇ ਨੋ ਵਰਕ ਪਾਇਆ ਹੈ। ਮਤਲਬ ਉਹਦਾ ਸਿੰਪਲ ਵਰਡਸ ਦੇ ਵਿੱਚ ਮਤਲਬ ਇਹ ਹੈ ਵੀ ਕੋਈ ਵੀ ਜਿਹੜਾ ਹੈਗਾ ਕੇਸ ਦੇ ਵਿੱਚ ਐਡਵਰਸ ਆਰਡਰ ਨਹੀਂ ਹੋਊਗਾ ਜੀ।
ਜੀ, ਤੁ- ਤੁਸੀਂ ਇਸ ਚੀਜ਼ ਨੂੰ ਸਹੀ ਮੰਨਦੇ ਹੋ? ਇਸ ਤਰ੍ਹਾਂ ਦੇ ਕਰੜੇ ਸੁਰੱਖਿਆ ਬੰਦੋਬਸਤ ਕੀਤੇ ਗਏ ਨੇ, ਟ੍ਰੈਫਿਕ ਨੂੰ ਜਿਹੜਾ ਰੋਕਿਆ ਵੀ ਜਾ ਰਿਹਾ ਹੈ, ਕੁਝ ਲੋਕਾਂ ਦੇ ਵੱਲੋਂ ਇਸ ਚੀਜ਼ ਦਾ ਹਾਲਾਂਕਿ ਵਿਰੋਧ ਕੀਤਾ ਜਾਂਦਾ ਹੁੰਦਾ ਅਕਸਰ।
ਹਾਂਜੀ ਜੀ, ਦੇਖੋ ਦੋ ਗੱਲਾਂ ਸਰ, ਜੇ ਆਪਾਂ ਪ੍ਰੋਟੋਕਾਲ ਕਰੀਏ ਤਾਂ ਕੰਟਰੀ ਦਾ ਪ੍ਰਾਈਮ ਮਿਨਿਸਟਰ ਦੀ ਵਿਜ਼ਿਟ ਹੈ ਜੀ, ਪਹਿਲਾਂ ਵੀ ਇੱਕ ਵਾਰੀ ਸਿਕਿਉਰਿਟੀ ਲੈਪਸ ਹੋਇਆ, ਰਾਈਟ?
ਹੂੰ
ਤੋ ਸਿਕਿਉਰਿਟੀ ਰੀਜ਼ਨਸ ਦੇ ਮੱਦੇਨਜ਼ਰ ਤਾਂ ਠੀਕ ਹੈ। ਜੇ ਆਪਾਂ ਇੱਕ ਜਨਰਲ ਆਮ ਪਬਲਿਕ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਡਿਫਿਕਲਟੀ ਥੋੜੀ ਬਹੁਤ ਫੇਸ ਕਰਨੀ ਪੈ ਰਹੀ ਹੈ
ਜੀ। ਐਡਵੋਕੇਟ ਸਾਹਿਬ, ਅ, ਕਿਸਾਨਾਂ ਵੱਲੋਂ ਵੀ ਵਿਰੋਧ ਕੀਤਾ ਜਾਂਦਾ ਰਿਹਾ ਹੈ, ਬੀਇੰਗ ਤੁਸੀਂ ਐਡਵੋਕੇਟ ਕੀ ਸਮਝਦੇ ਹੋ, ਕਿਸ ਤਰ੍ਹਾਂ ਦਾ ਇਹ ਮਾਹੌਲ ਹੈ, ਇਹ ਹੋਣਾ ਚਾਹੀਦਾ ਹੈ ਜਾਂ ਫਿਰ ਅ, ਕਿਸ ਧਿਰ ਨੂੰ ਤੁਸੀਂ ਸਹੀ ਮੰਨਦੇ ਹੋ?
ਜੀ। ਦੇਖੋ ਸਰ, ਗੱਲ ਇਸ ਤਰ੍ਹਾਂ, ਜਿਹੜੇ ਕਿਸਾਨ ਹੈ ਉਹ ਪਿਛਲੇ ਬਹੁਤ ਲੰਬੇ ਸਮੇਂ ਤੋਂ ਆਪਣੀ ਬੇਸਿਕ ਰਾਈਟਸ ਦੇ ਲਈ ਲੜਾਈ ਲੜ ਰਹੇ ਹੈ। ਉਹਨਾਂ ਦਾ ਵਿਰੋਧ ਕਰਨਾ ਇੱਕ ਉਹਨਾਂ ਦੇ ਵੱਲੋਂ ਜਾਇਜ਼ ਸਟੈਪ ਹੈਗਾ। ਪੀਸਫੁਲ ਵਿਰੋਧ ਚੱਲ ਰਿਹਾ ਜੀ, ਕਿਉਂਕਿ ਕੱਲ ਤੇ ਅੱਜ ਵੀ ਜੋ news ਦੇ ਵਿੱਚ ਹੈ ਉਹ ਇਹੀ ਕਹਿ ਰਹੇ ਵੀ ਅਸੀਂ ਬਲੈਕ ਜਿਹੜੇ ਹੈਗੇ ਫਲੈਗਸ ਦਿਖਾਵਾਂਗੇ ਜੀ। ਕੋਈ ਹਾਲੇ ਤੱਕ ਕੋਈ ਵੀ ਐਸੀ ਸਟੇਟਮੈਂਟ ਜਾਂ ਕੋਈ ਐਸਾ ਇਨਸੀਡੈਂਟ ਨਹੀਂ ਹੈਗਾ ਕਿ ਉਹਨਾਂ ਨੇ ਕੋਈ ਵਾਇਲੈਂਸ ਵਾਲੇ ਪਾਸੇ ਕੋਈ ਸਟੈਪ ਆਊਟ ਕਰਨ ਦੀ ਗੱਲ ਕੀਤੀ ਹੈ ਜੀ ਉਹ।
ਜੀ।
ਸੋ ਉਹਨਾਂ ਦਾ ਰਾਈਟ ਹੈ, ਉਹਨਾਂ ਨੂੰ ਉਹਨਾਂ ਨੂੰ ਪ੍ਰੋਟੈਸਟ ਕਰਨਾ ਤਾਂ ਆਪਾਂ ਰੋਕ ਨਹੀਂ ਸਕਦੇ ਜੀ।
ਠੀਕ ਹੈ, ਤੋ ਤੁਸੀਂ ਵਕੀਲ ਭਾਈਚਾਰੇ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਕੋਈ ਅਪੀਲ ਜਾਂ ਫਿਰ ਪਹੁੰਚ ਕੀਤੀ ਹੈ ਪ੍ਰਧਾਨ ਮੰਤਰੀ ਮੋਦੀ ਹੋਰਾਂ ਦੀ ਟੀਮ ਤੱਕ ਜਾਂ ਪ੍ਰਧਾਨ ਮੰਤਰੀ ਸਾਹਿਬ ਤੱਕ, ਕਿਉਂਕਿ ਹਰ ਕਿਸੇ ਦੀ ਮੰਗ ਹੁੰਦੀ ਹੈ ਕੋਈ ਨਾ ਕੋਈ?
ਸਰ ਦੇਖੋ ਜੀ, ਨਹੀਂ, ਸਾਡੇ ਸਾਡੇ ਪਟਿਆਲੇ ਬਾਰ ਦੇ ਵਿੱਚ ਬਹੁਤ ਬੰਦੇ ਜਿਹੜੇ ਬੀਜੇਪੀ ਦੇ ਮੈਂਬਰ ਹੈਗੇ ਤੇ ਉਹ ਸਾਰੇ ਉੱਥੇ ਜਾ ਰਹੇ ਆ ਜੀ ਅੱਜ, ਤੇ ਉਹ ਬਾਰ ਦੀ ਜਿਹੜੀ ਬੇਸਿਕ ਕੋਈ ਰਿਕੁਆਇਰਮੈਂਟਸ ਹੈਗੀਆਂ ਉਹ ਉਹਨਾਂ ਨੂੰ ਜ਼ਰੂਰ ਦੱਸਣਗੇ ਜੀ।
ਜੀ। ਠੀਕ ਹੈ, ਠੀਕ ਹੈ, ਸ਼ੁਕ ਸ਼ੁਕਰੀਆ ਸੱਗੂ ਸਾਹਿਬ।
ਜੀ ਸਰ, ਚਲੋ thank you ਭਾਜੀ, thank you ਜੀ।
Thank.